ਜੋ ਹਾਲਾਤ ਇਸ ਵੇਲੇ ਪੰਥਕ ਸਿਆਸਤ ਦੇ ਵਿੱਚ, ਧਾਰਮਿਕ ਮਸਲਿਆਂ ਦੇ ਵਿੱਚ ਬਣੇ ਹੋਏ ਨੇ, ਉਸ ਤੋਂ ਇੱਕ ਗੱਲ ਸਾਫ਼ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੋਵੇ, ਐਸਜੀਪੀਸੀ ਹੋਵੇ ਜਾਂ ਤਖਤ ਦੇ ਜਥੇਦਾਰ ਜਾਂ ਤਖਤ ਦੀ ਸੰਸਥਾਵਾਂ ਹੋਵੇ, ਇਹ ਸਾਰੇ ਇਸ ਵੇਲੇ ਕ੍ਰਾਸ ਰੋਡਸ ਤੇ ਨੇ, ਚੁਰਾਹੇ ਤੇ ਨੇ ਔਰ ਬੜੀ ਵੱਡੀ ਦੁਵਿਧਾ ਦੇ ਵਿੱਚ ਨੇ, ਬੜੀ ਵੱਡੀ ਦਿੱਕਤ ਚੋਂ ਲੰਘ ਰਹੇ ਆ। ਇਹਦਾ ਕਾਰਨ ਇੱਕੋ ਹੀ ਆ ਕਿ ਬਾਦਲ ਪਰਿਵਾਰ ਵੱਲੋਂ ਤਿਆਗ ਦੀ ਭਾਵਨਾ ਜਿਹੜੀ ਸੀ ਉਹਨਾਂ ਨੇ ਨਹੀਂ ਅਪਣਾਈ। ਲੋਕ ਕਹਿੰਦੇ ਰਹੇ ਕਿ ਸਮਾਂ ਵਾ, ਪਿੱਛੇ ਹੋ ਜਾਓ, ਪਿੱਛੇ ਹਟ ਜਾਓ, ਲੇਕਿਨ ਉਹ ਪਿੱਛੇ ਨਹੀਂ ਹਟੇ ਅੱਗੇ। ਔਰ ਸ਼ਾਇਦ ਜੇ ਇਹਨਾਂ ਕੋਲ ਅੱਗੇ ਸੱਤਾ ਸੀ, ਇਸ ਕਰਕੇ ਇਹਨਾਂ ਨੂੰ ਲੱਗਦਾ ਨਹੀਂ ਸੀ ਵੀ ਅਸੀਂ ਕਦੀ ਸੱਤਾ ਤੋਂ ਬਾਹਰ ਹੋਵਾਂਗੇ। ਹੁਣ ਉਹਨਾਂ ਕੋਲ ਸੱਤਾ ਵੀ ਹੈ ਨਹੀਂ, ਤਾਕਤ ਵੀ ਹੈ ਨਹੀਂ, ਔਰ ਫਿਰ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ। ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਲੋਕਾਂ ਦੀ ਤਾਕਤ ਹੈ ਨਾ, ਉਹ ਉੱਭਰ ਕੇ ਆ ਜਾਂਦੀ ਹੈ। ਸੋ ਉਹਦਾ ਸਾਹਮਣਾ ਕਰਨਾ ਹੀ ਪੈਂਦਾ, ਉਹ 'ਤੇ ਤੁਸੀਂ ਭੱਜ ਨਹੀਂ ਸਕਦੇ। ਔਰ ਇਹੋ ਹੀ ਹੁਣ ਇਸ ਵੇਲੇ ਹੋ ਰਿਹਾ ਵਾ। 2 ਸਾਲਾਂ ਤੋਂ ਬਾਦਲ ਪਰਿਵਾਰ ਨੂੰ ਬੜਾ ਕਲੀਅਰ ਲੋਕਾਂ ਦਾ ਮੈਸੇਜ ਆ ਰਿਹਾ ਵਾ ਵੀ ਤੁਸੀਂ ਪਿੱਛੇ ਹਟ ਜਾਓ, ਪਛਤਾਤਾਪ ਕਰ ਲਓ, ਲੋਕਾਂ ਨੂੰ ਹੋਰਾਂ ਨੂੰ ਅੱਗੇ ਆਉਣ ਦਿਓ। ਉਹ ਨਹੀਂ ਉਹਨਾਂ ਨੇ ਕੀਤਾ। ਹੁਣ ਵੀ ਜੇ ਇਸ ਵੇਲੇ 'ਚ ਸੰਭਲ ਜਾਣ, ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਸਾਥੀ ਸੰਭਲ ਜਾਣ ਤੇ ਬਹੁਤ ਚੰਗਾ ਹੋਊ, ਨਹੀਂ ਤੇ ਫਿਰ 2027 ਤੋਂ ਬਾਅਦ ਜਬ ਚਿੜੀਆ ਚੁਗ ਗਈ ਖੇਤ ਤਾਂ ਫਿਰ ਪਛਤਾਵਾ ਕਿਆ ਫਾਇਦਾ। ਸੋ ਇਹੋ ਹੀ ਹੋਣ ਵਾਲੀ ਗੱਲ ਹੈ, ਜਾਂ ਤੇ ਹੁਣੇ ਸੰਭਲ ਜਾਓ, ਨਹੀਂ ਤੇ ਫਿਰ it will be too late in 2027। ਹੁਣ ਵੀ ਲੋੜ ਆ ਕਿ ਜਿਹੜੇ ਪੁਰਾਣੇ ਜਥੇਦਾਰ ਸਨ ਉਹਨਾਂ ਨੂੰ ਬਹਾਲ ਕਰੋ, ਨਵਿਆਂ ਨੂੰ ਕਹੋ ਵੀ ਪਾਸੇ ਹਟ ਜਾਓ, ਉਹਨਾਂ ਨੂੰ ਵੀ ਬਾਅਦ ਚ ਮੌਕਾ ਦਿੱਤਾ ਜਾ ਸਕਦਾ ਵਾ। ਭਰਤੀ ਜਿਹੜੀ ਆ ਉਹ ਜੇ ਦੁਬਾਰਾ ਨਹੀਂ ਹੋਣੀ ਤੇ ਜਿਹੜੀਆਂ ਦੋਵੇਂ ਭਰਤੀਆਂ ਹੋਈਆਂ ਉਹਨਾਂ ਨੂੰ ਰਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਔਰ ਉਹਦੇ ਵਿੱਚ ਜੇ ਕੋਈ ਫਰਜ਼ੀ ਲੋਕਾਂ ਨੂੰ ਭਰਤੀ ਕੀਤਾ ਗਿਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਤਾਂ ਕਿ ਉਹਦੇ 'ਚ ਇੱਕ ਟਰਾਂਸਪੇਰੈਂਸੀ, ਪਾਰਦਰਸ਼ਤਾ ਜਿਹੜੀ ਆ ਉਹ ਸਾਹਮਣੇ ਆ ਸਕੇ। ਨਵਾਂ ਢਾਂਚਾ ਜਿਹੜਾ ਵਾ ਹੁਣ ਬਣਾਉਣ ਵੱਲ ਜਾ ਰਹੇ ਆ, ਨਵਾਂ ਢਾਂਚਾ ਵਾਕਈ ਪਾਰਦਰਸ਼ੀ ਤਰੀਕੇ ਨਾਲ ਬਣਾਉਣਾ ਚਾਹੀਦਾ, ਨਵਾਂ ਪ੍ਰਧਾਨ ਵੀ ਪਾਰਦਰਸ਼ੀ ਤਰੀਕੇ ਨਾਲ ਚੁਣਨਾ ਚਾਹੀਦਾ, ਨਵੀਂ ਪਾਰਲੀਮਾਨੀ ਬੋਰਡ ਵੀ ਚੁਣਨਾ ਚਾਹੀਦਾ, ਵਰਕਿੰਗ ਕਮੇਟੀ ਵੀ ਅਕਾਲੀ ਦਲ ਦੀ ਬਣੇ, ਔਰ ਐਸਜੀਪੀਸੀ ਦੀ ਚੋਣ ਵੱਲ ਹੰਭਲਾ ਮਾਰਨਾ ਚਾਹੀਦਾ ਵੀ ਜਲਦੀ ਤੋਂ ਜਲਦੀ ਐਸਜੀਪੀਸੀ ਦੀ ਨਵੀਂ ਚੋਣ ਹੋਵੇ ਤਾਂ ਕਿ ਐਸਜੀਪੀਸੀ ਦਾ ਨਵਾਂ ਪ੍ਰਧਾਨ ਬਣੇ ਔਰ ਫਿਰ ਤਖਤ ਦੇ ਜਥੇਦਾਰਾਂ ਦੇ ਨਵੇਂ ਨਿਯਮ ਬਣ ਸਕਣ ਔਰ ਨਵਾਂ ਢਾਂਚਾ ਬਣ ਸਕੇ, ਨਵਾਂ ਸਿਸਟਮ ਬਣ ਸਕੇ। ਜੇ ਆਪਾਂ ਇਸ ਪਾਸੇ ਨੂੰ ਨਹੀਂ ਤੁਰਾਂਗੇ ਤਾਂ ਮੇਰੇ ਖਿਆਲ ਆਪਣਾ ਭਵਿੱਖ ਜਿਹੜਾ ਵਾ ਉਹ ਬਹੁਤ ਧੁੰਦਲਾ ਹੋਵੇਗਾ, ਸਾਰੀਆਂ ਸੰਸਥਾਵਾਂ ਦਾ ਭਵਿੱਖ ਧੁੰਦਲਾ ਹੋਵੇਗਾ। ਸੋ ਇਸ ਤੋਂ ਪਹਿਲਾਂ ਕਿ ਆਪਾਂ 2027 ਦੀ ਉਡੀਕ ਕਰੀਏ ਔਰ ਉਦੋਂ ਫਿਰ ਸਿਰ ਪਟਕ ਕੇ ਬੈਠੀਏ ਕਿ ਅਸੀਂ ਕੀ ਕਰ ਬੈਠੇ ਹਾਂ, ਹੁਣ ਹੈ ਟਾਈਮ ਸੰਭਲਣ ਦਾ।